ਗੁਰੂ ਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਭਾਜੀ ਈਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਛ ਕੰਮ ਕੀਤਾ ਸੋ ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਗੁਰੂ ਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਕਹਾਣੀ ਨੂੰ ਵੀ ਅਸੀਂ ਆਹ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਗੁਰੂ ਬਾਈ ਪਹਿਲੀ ਫਿਲਮ ਐ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬਹੁਤ ਫਰੈਂਡ ਸੀਗੇ ਪਹਿਲਾਂ ਅਸੀਂ ਗੱਲਬਾਤ ਹੁੰਦੀ ਸੀ ਕਾਰਜਪਾਜ ਉਹਨਾਂ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਸਸਿਕਾ ਜੀ ਮੈਂ ਭਪਿੰਦਰ ਗਰੇਵਾ ਡੈਲੀ ਪੁਸਪੀਆਂ ਵੀ ਤੁਹਾਡਾ ਸਵਾਗਤ ਆ ਜੀ ਅਸੀਂ ਇਸ ਸਾਗਾ ਦੇ ਵਿੱਚ ਮੌਜੂਦ ਆ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੈਂਸ ਹੋ ਰਹੀ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਡੈਲੀ ਪੁਸਪੀਆਂ ਵੀ ਤੁਹਾਡਾ ਸਵਾਗਤ ਆ ਸਸਿਕਾ ਜੀ ਸਸਿਕਾ ਗਰਵਾਲ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫ਼ਰ ਅੱਜ ਕਹਿੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਾਣੀ ਆ ਕੀ ਕਹਿਣਾ ਚਾਹਾਂਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਭਾਜੀ ਈਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਛ ਕੰਮ ਕੀਤਾ ਸੋ ਸਾਰੀ ਫਿਲਮ ਚ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਆ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾ ਜਾਏ ਹੋ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਦੀਂਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਰਕਟ ਵੇਖਣ ਜੇ ਅੱਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਸਲ ਵਿੱਚ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਕੋਲ ਥੋੜੇ-ਬਹੁਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਪਰ ਕਾਰਜਪਾਹ ਜਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸ ਫਿਲਮ ਵੀ ਇਹੀ ਇਕੱਠੇ ਕੀਤੀ ਆ ਸੋ ਮੈਨੂੰ ਇੰਨਾ ਪਿਆਰ ਪੈ ਗਿਆ ਕਿ ਹੁਣ ਫਿਲਮਾਂ ਦਾ ਸਿਲਸਲਾ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸਪੀਰੀਅੰਸ ਲੱਗਿਆ ਗੁਰੂਵੀਰ ਦਾ ਕਿਉਂਕਿ ਦੇਖੋ ਤੁਸੀਂ ਪਹਿਲਾਂ ਵੀ ਬੜੀਆਂ ਬੜਾ ਐਕਸਪੀਰੀਅੰਸ ਕੀਤਾ ਬੜੀਆਂ ਫਿਲਮਾਂ 'ਚ ਕੰਮ ਕੀਤਾ ਰੀਅਲ ਸਟੋਰੀਆਂ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਦਰਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਮੈਨੇ ਲੋਕਾਂ ਦੇ ਦਿਮਾਗ 'ਚ ਜਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਆਪਣੇ ਮਤਲਬ ਇੱਕ ਮੰਚ ਘੜਿਆ ਹੁੰਦਾ ਵਾ ਕੀ ਕਹਿਣਾ ਚ ਬਿਕੋ ਜਿੰਦਗੀ ਚਾਰਹੀ ਰਿਪੀਟ ਤੇ ਲੱਗ ਗਈ ਆਪਾਂ ਵੀ ਲੱਗੀ ਹੋਈ ਆ ਇਸ ਫਿਲਮ ਦੇ ਵਿੱਚ ਐਕਚੁਅਲੀ ਗੱਲ ਇਹ ਕਿ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਦੇ ਤੇ ਚੜਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ। ਥੈਂਕ ਯੂ ਬਾਈ ਜੀ। ਧੰਨਵਾਦ ਜੀ। ਧੰਨਵਾਦ। ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਆ ਰਹੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜਵੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ। ਕਹਾਣੀ ਨੂੰ ਵੀ ਅਸੀਂ ਆਮ بار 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬੋਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕੋ ਕਾਰਜਪਾਏਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖਿਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਸਸਕਾ ਜੀ ਮੈਂ ਭਪਿੰਦਰ ਗਰੇਵਾ ਢਿੱਲੀ ਪੁਸਪੀਆਂ ਵੀ ਤੁਹਾਡਾ ਸਵਾਗਤ ਆ ਜੀ ਅਸੀਂ ਸਾਕਾ ਦੇ ਵਿੱਚ ਮੌਜੂਦ ਆ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਢਿੱਲੀ ਪੁਸਪੀਆਂ ਪੰਜਾਬੀ ਤੁਹਾਡਾ ਸਵਾਗਤ ਆ ਸਸਕਾ ਜੀ ਸਸਕਾ ਗਿਰਾਲ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫਰ ਅੱਜ ਕਹਿੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਾਣੀਆਂ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਪਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰੇ ਪੁੱਤ ਚ ਕੰਮ ਕੀਤਾ ਸੋ ਸਾਰੀ ਫਿਲਮ ਚ ਸਾਰੀ ਫਿਲਮ ਉਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਬਾਰ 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਥਿੰਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਰਕੋਟ ਵੇਖਣ ਜੇ ਅੱਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਸਲ ਵਿੱਚ ਜੀ ਮਾਲਿਕ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਕੋਲ ਥੋੜੇ-ਬੋੜੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕਾਰਜਪਰ ਜੁਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਇਹੀ ਇਕੱਠੇ ਕੀਤੀ ਆ ਸੋ ਮਤਲਬ ਇੰਨਾ ਪਿਆਰ ਪੈ ਗਿਆ ਕਿ ਹੁਣ ਫਿਲਮਾਂ ਦਾ ਸਿਲਸਲਾ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸ ਕਿਉਂਕਿ ਦੇਖੋ ਤੁਸੀਂ ਪਹਿਲਾਂ ਵੀ ਬੜੀਆਂ ਬੜਾ ਐਕਸਪੀਰੀਅੰਸ ਕੀਤਾ ਬੜੀਆਂ ਫਿਲਮਾਂ 'ਚ ਕੰਮ ਕੀਤਾ ਰੀਅਲ ਸਟੋਰੀਆਂ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਦਰਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਨੂੰ ਮਿਲਣੇ ਲੋਕਾਂ ਦੇ ਦਿਮਾਗ 'ਚ ਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਆਪਣੇ ਮਤਲਬ ਇੱਕ ਮੰਚ 'ਤੇ ਕੜਿਆ ਹੁੰਦਾ ਵਾ ਕੀ ਕਹਿਣਾ ਚਾਹੁੰਦੇ ਵੇਖੋ ਜਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਸੌਰੀ ਵੇਖੋ ਜਿੰਦਗੀ ਚਾਰਚ ਰਿਪੀਟ ਤੇ ਲੱਗੀ ਹੋ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ। ਥੈਂਕ ਯੂ ਬਾਈ ਜੀ। ਧੰਨਵਾਦ ਜੀ ਧੰਨਵਾਦ। ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ। ਕਹਾਣੀ ਨੂੰ ਵੀ ਅਸੀਂ ਆਮ بار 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬੋਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕੋ ਕਾਰਜਪਾਜ ਉਹਨਾਂ ਥਰੂ ਬਟ ਹੁਣ ਇਸ ਵਾਰੀ ਅਸੀਂ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖਿਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬਣਦਾ ਵਾ ਕਿਉਂਕਿ ਇਹ ਲੈਹਿੰਦੇ ਨੇ ਚੜ੍ਹਦੇ ਪੰਜਾਬ ਦੀ ਗੱਲ ਆ ਸਸਕਾ ਜੀ ਮੈਂ ਭਪਿੰਦਰ ਗਰੇਵਾ ਡੈਲੀ ਪੁਸਪੀਆਂ ਵੀ ਤੁਹਾਡਾ ਸਵਾਗਤ ਹੈ ਜੀ ਅਸੀਂ ਇਸ ਸਾਗਾ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਡੈਲੀ ਪੁਸਪੀਆਂ ਵੀ ਤੁਹਾਡਾ ਸਵਾਗਤ ਹੈ ਸਸਕਾ ਜੀ ਸਸਕਾ ਗਿਰਾਲ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫਰ ਅੱਜ ਕੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਾਣੀਆਂ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਪਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਤ 'ਚ ਕੰਮ ਕੀਤਾ ਸੋ ਸਾਰੀ ਫਿਲਮ 'ਚ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਆ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਦੀਂਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਹਕੋਟ ਵੇਖਣ ਨੂੰ ਜੇ ਅਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਸਲ ਵਿੱਚ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਕੋਲ ਥੋੜੇ-ਬਹੁਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਪਰ ਕਾਰਜਪਾਹ ਜਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਇਹੀ ਇਕੱਠੇ ਕੀਤੀ ਆ ਸੋ ਮਤਲਬ ਇੰਨਾ ਪਿਆਰ ਪੈ ਗਿਆ ਕਿ ਹੁਣ ਫਿਲਮਾਂ ਦਾ ਸਿਲਸਿਲਾ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸਪੀ ਤਬੜੀਆਂ ਫਿਲਮਾਂ 'ਚ ਕੰਮ ਕੀਤਾ ਹੈ ਰੀਅਲ ਸਟੋਰੀਆਂ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਦਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਮੈਨੇ ਲੋਕਾਂ ਦੇ ਦਿਮਾਗ 'ਚ ਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਆਪਣੇ ਮਤਲਬ ਇੱਕ ਮੰਚ ਘੜਿਆ ਹੁੰਦਾ ਵਾ ਕੀ ਕਹਿਣਾ ਚਾਹੂੰ ਵੇਖੋ ਜ਼ਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਸੌਰੀ ਵੇਖੋ ਜ਼ਿੰਦਗੀ ਜャਰਸੀ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ ਇਸ ਫਿਲਮ ਦੇ ਵਿੱਚ ਐਕਚੁਅਲੀ ਗੱਲੇ ਕਿ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ। ਥੈਂਕ ਯੂ ਬਾਈ ਜੀ। ਧੰਨਵਾਦ ਜੀ। ਧੰਨਵਾਦ। ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਆ ਰਹੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ। ਕਹਾਣੀ ਨੂੰ ਵੀ ਅਸੀਂ ਆਮ بار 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬੋਤੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕੋ ਕਾਰਜਪਾਜਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੋਗਸ ਬਹੁਤ ਵਧੀਆ ਲਿਖਿਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬਣਦਾ ਵਾ ਕਿਉਂਕਿ ਇਹ ਲੈਹਿੰਦੇ ਨੇ ਚੜ੍ਹਦੇ ਪੰਜਾਬ ਦੀ ਗੱਲ ਆ ਸਸ਼ਕਾ ਜੀ ਮੈਂ ਭਪਿੰਦਰ ਗਰੇਵਾ ਢਿੱਲੀ ਪੁਸਪੀ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਅੰਮ੍ਰਿਤਸਰ ਸਾਗਰ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਢਿੱਲੀ ਪੁਸਪੀ ਪੰਜਾਬੀ ਤੁਹਾਡਾ ਸਵਾਗਤ ਹੈ ਸਸ਼ਕਾ ਜੀ ਸਸ਼ਕਾ ਗਰਵਾਲ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫਰ ਅੱਜ ਕਹਿੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਾਣੀਆਂ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਪਾਜੀ ਈਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪ ਪਾਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਤ ਚ ਕੰਮ ਕੀਤਾ ਸੋ ਸਾਰੀ ਫਿਲਮ 'ਚ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਥਿੰਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਹਕੋਟ ਵੇਖਣ ਜੇ ਅਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਸਲ ਵਿੱਚ ਮੈਨੂੰ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਪਤੇ ਥੋੜੇ-ਬੋੜੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਪਰ ਕਾਰਜਪਾਹ ਜਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸਟ ਫਿਲਮ ਵੀ ਇਹੀ ਇਕੱਠੇ ਕੀਤੀ ਆ ਸੋ ਮੈਨੂੰ ਇੰਨਾ ਪਿਆਰ ਪੈ ਗਿਆ ਕਿ ਹੁਣ ਫਿਲਮਾਂ ਦਾ ਸਿਲਸਲਾ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸਪੀਰੀਅੰਸ ਲੱਗ ਗੁਰੂਵੀਰ ਦਾ ਕਿਉਂਕਿ ਦੇਖੋ ਤੁਸੀਂ ਪਹਿਲਾਂ ਵੀ ਬੜੀਆਂ ਬੜਾ ਐਕਸਪੀਰੀਅੰਸ ਕੀਤਾ ਬੜੀਆਂ ਫਿਲਮਾਂ 'ਚ ਕੰਮ ਕੀਤਾ ਰੀਅਲ ਸਟੋਰੀਆਂ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਦਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਨੂੰ ਮਿਲ ਨੇ ਲੋਕਾਂ ਦੇ ਦਿਮਾਗ 'ਚ ਇਹ ਹੋਣਾ ਯਾਰੇ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਆਪਣੇ ਮਤਲਬ ਇੱਕ ਮੰਚ ਘੜਿਆ ਹੁੰਦਾ ਵਾ ਕੀ ਕਹਿਣਾ ਚਾਹ ਕਿਉਂਕਿ ਜ਼ਿੰਦਗੀ ਚਾਰ ਚੀਜ਼ ਰਿਪੀਟ ਤੇ ਲੱਗੇ ਆਪਾਂ ਵੀ ਲੱਗੇ ਹੋਏ ਆ ਇਸ ਫਿਲਮ ਦੇ ਵਿੱਚ ਐਕਚੁਅਲੀ ਗੱਲ ਇਹ ਹੈ ਕਿ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ देर ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀਆਂ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ। ਥੈਂਕ ਯੂ ਭਾਈ ਜੀ। ਧੰਨਵਾਦ ਜੀ। ਧੰਨਵਾਦ। ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ। ਕਹਾਣੀ ਨੂੰ ਵੀ ਅਸੀਂ ਆਮ ਬਾਰ-ਬਾਰ ਬਾਰ-ਬਾਰ ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ। ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਥੋੜੇ ਬੋਧੇ ਫਰੈਂਡ ਸੀਗੇ ਪਹਿਲਾਂ ਹੀ ਗੱਲਬਾਤ ਹੁੰਦੀ ਸੀ ਕਾਰਜਪਾਜ ਉਹਨਾਂ ਥਰੂ ਬਟ ਹੁਣ ਇਸ ਵਾਰੀ ਅਸੀਂ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੋਗਸ ਬਹੁਤ ਵਧੀਆ ਲਿਖਿਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਨੇ ਚੜ੍ਹਦੇ ਪੰਜਾਬ ਦੀ ਗੱਲ ਆ ਸਸ਼ਕਾ ਜੀ ਮੈਂ ਭਪਿੰਦਰ ਗਰੇਵਾ ਡੈਲੀ ਪੁਸ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਅਸੀਂ ਸਸ਼ਕਾ ਦੇ ਵਿੱਚ ਮੌਜੂਦ ਹਾਂ ਜਿੱਥੇ ਸ਼ਾਹਕੋਟ ਮੂਵੀ ਦੀ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਔਰ ਮੇਰੇ ਨਾਲ ਬਾਈ ਗੁਰਸ਼ਬਦ ਸੋ ਬਾਈ ਜੀ ਡੈਲੀ ਪੁਸ ਪੰਜਾਬੀ ਤੁਹਾਡਾ ਸਵਾਗਤ ਹੈ ਸਸ਼ਕਾ ਜੀ ਸਸ਼ਕਾ ਗਰਵਾਲ ਸਾਹਿਬ ਧੰਨਵਾਦ ਜੀ ਬਾਈ ਜੀ ਕਿਵੇਂ ਰਿਹਾ ਫਿਰ ਸਫਰ ਅੱਜ ਕੰਦੇ ਹੁੰਦੇ ਆ ਥੋੜੇ ਦਿਨਾਂ ਬਾਅਦ ਦਰਸ਼ਕਾਂ ਦੇ ਰੂਬਰੂ ਹੋ ਜਾਣੀਆਂ ਕੀ ਕਹਿਣਾ ਚਾਹੋਗੇ ਬਹੁਤ ਵਧੀਆ ਰਿਹਾ ਸਫਰ ਕਿਉਂਕਿ ਫਿਲਮ ਤੇ ਸਾਨੂੰ ਤਕਰੀਬਨ 1.5 ਸਾਲ ਹੋ ਗਿਆ ਵਾ ਸਾਲ ਤੇਨ ਸ਼ੂਟ ਕੀਤੀ ਨੂੰ ਹੋ ਗਿਆ ਤੋਂ ਬਹੁਤ ਵਧੀਆ ਲਾਈਕ ਲੱਗਾ ਫਿਲਮ ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਸਾਰੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜ ਬੱਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ ਐਂਡ ਡਾਇਰੈਕਟਰ ਅਜੀਤ ਪਾਜੀ ਇਸ਼ਾ ਤਲਵਾਰ ਸਾਰੀ ਜਿੰਨੀ ਵੀ ਕਾਸਟ ਹੈ ਸਾਡੀ ਹਰਦੀਪਾ ਜੀ ਹਰਦੀਪ ਗਿੱਲ ਉਹਨਾਂ ਨਾਲ ਪਹਿਲਾਂ ਵੀ ਮੈਂ ਚੱਲ ਮੇਰਾ ਪੁੱਤ ਚ ਕੰਮ ਕੀਤਾ ਸੋ ਸਾਰੀ ਫਿਲਮ ਚ ਸਾਰੀ ਫਿਲਮ ਤੇ ਬਹੁਤ ਜ਼ੋਰ ਲੱਗਾ ਸਾਡਾ ਬਹੁਤ ਮਿਹਨਤ ਨਾਲ ਬਣੀ ਆ ਸੋ ਕਹਾਣੀ ਨੂੰ ਵੀ ਅਸੀਂ ਆ ਬਾਰ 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 ਉਹਨੂੰ ਰਿਵਾਈਜ਼ ਕਰਕੇ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕੀਤੀ ਆ ਸੋ ਹੁਣ ਫਾਈਨਲੀ ਜਦੋਂ ਪ੍ਰੋਡਕਟ ਰੈਡੀ ਆ ਤੇ ਅਸੀਂ ਲੋਕਾਂ ਨੂੰ ਬੇਸਿਕਲੀ ਕਹਿਣਾ ਚਾਹੂੰਗਾ ਕਿ ਜ਼ਰੂਰ ਵੇਖਿਓ ਕਿਉਂਕਿ ਇਹ ਫੈਮਿਲੀ ਫਿਲਮ ਆ ਐਂਡ ਬੱਚਿਆਂ ਨਾਲ ਜਾਇਓ ਇਹਦਾ 뮤직 ਜਤਿੰਦਰ ਸ਼ਾਹ ਜੀ ਨੇ ਕੀਤਾ ਭਾਜੀ ਨੇ ਸੋ ਉਹਨਾਂ 뮤직 ਤੁਹਾਨੂੰ ਪਤਾ ਹੈ ਪਹਿਲੀਆਂ ਫਿਲਮਾਂ ਚ ਕੀਤਾ ਬਹੁਤ ਹੀ ਮਤਲਬ ਲਾਈਕ ਸੂਦੀਂਗ 뮤직 ਆ ਕੋਈ ਇਦਾਂ ਦਾ ਨਹੀਂ ਕਿ ਤੁਹਾਨੂੰ ਥਕਾਵਟ ਫੀਲ ਹੋਊਗੀ ਸੋ ਕਹਾਣੀ ਬਹੁਤ ਵਧੀਆ ਵਾ ਸੋ ਪਲੀਜ਼ 4 ਅਕਤੂਬਰ ਨੂੰ ਸਾਰੇ ਜ਼ਰੂਰ ਜਾਣ ਸ਼ਾਹਕੋਟ ਵੇਖਣ ਜੇ ਅੱਪ ਗੱਲ ਕੀਤੀ ਜਾਵੇ ਗੁਰੂ ਬਾਈ ਪਹਿਲੀ ਫਿਲਮ ਹੈ ਤੇ ਉਹਨਾਂ ਨਾਲ ਕਿਦਾਂ ਦਾ ਐਕਸਪੀਰੀਅੰਸ ਬਹੁਤ ਵਧੀਆ ਐਕਸਪੀਰੀਅੰਸ ਕਿਉਂਕਿ ਅਮਨ ਸੇਮ ਵਾਲੇ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਤੁਹਾਡੇ ਕੋਲ ਥੋੜੇ-ਬੋੜੇ ਫਰੈਂਡ ਸੀਗੇ ਪਹਿਲਾਂ ਅਸੀਂ ਗੱਲਬਾਤ ਹੁੰਦੀ ਸੀ ਕਾਰਜਪਾਹੀ ਜਣਾ ਥਰੂ ਬਟ ਹੁਣ ਇਸ ਵਾਰੀ ਅਸੀਂ ਲਾਈਕ ਜਦੋਂ ਮਿਲੇ ਆ ਸਾਡੇ ਬਹੁਤ ਲਾਈਕ ਜਿਵੇਂ ਭਰਾਵਾਂ ਵਾਲਾ ਪਿਆਰ ਪੈ ਗਿਆ ਸੋ ਵਧੀਆ ਮਤਲਬ ਵਧੀਆ ਇਨਸਾਨ ਨੇ ਉਹ ਸੋ ਹਮੇਸ਼ਾ ਅਸੀਂ ਅਗਲੀ ਨੈਕਸ ਫਿਲਮ ਵੀ ਇਹੀ ਇਕੱਠੇ ਕੀਤੀ ਆ ਸੋ ਮਤਲਬ ਇੰਨਾ ਪਿਆਰ ਪੈ ਗਿਆ ਕਿ ਹੁਣ ਫਿਲਮਾਂ ਦਾ ਸਿਲਸਿਲਾ ਚੱਲਦਾ ਰਹੇ ਅਸੀਂ ਟੀਮ ਵਰਕ ਕੀਤਾ ਸੋ ਬਹੁਤ ਵਧੀਆ ਐਕਸ ਤ ਬੜੀਆਂ ਫਿਲਮਾਂ 'ਚ ਕੰਮ ਕੀਤਾ ਹੈ ਰੀਅਲ ਸਟੋਰੀਆਂ ਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ ਦਰਸ਼ਕਾਂ ਨੂੰ ਜੇ ਆਪਾਂ ਕਹੀਏ ਲੋਕਾਂ ਨੂੰ ਵੀ ਕਿਉਂ ਇਸ ਥੀਏਟਰ ਤੱਕ ਆਉਣ ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਸਟੋਰੀਆਂ ਪਹਿਲਾਂ ਵੀ ਸ਼ਾਇਦ ਲੋਕਾਂ ਨੂੰ ਦੇਖਣ ਮਣੇ ਲੋਕਾਂ ਦੇ ਦਿਮਾਗ 'ਚ ਹੀ ਹੋਣਾ ਯਾਰ ਇਹ ਫਲਾਨੇ ਵਰਗੀ ਹੋਣੀ ਹੈ ਜਿਵੇਂ ਅਸੀਂ ਐਵੇਂ ਆਪਣੇ ਮਤਲਬ ਇੱਕ ਮੰਚ ਘੜਿਆ ਹੁੰਦਾ ਵਾ ਕੀ ਕਹਿਣਾ ਚਾਹੁੰ। ਵੇਖੋ ਜ਼ਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ। ਸੌਰੀ। ਵੇਖੋ ਜ਼ਿੰਦਗੀ 'ਚ ਹਰ ਚੀਜ਼ ਰਿਪੀਟ ਤੇ ਲੱਗੀ ਹੋਈ ਆ ਆਪਾਂ ਵੀ ਲੱਗੇ ਹੋਏ ਆ। ਇਸ ਫਿਲਮ ਦੇ ਵਿੱਚ ਐਕਚੁਅਲੀ ਗ ਇਹਦੀ ਜਿਹੜੀ ਇਹਦੇ ਵਿੱਚ ਨਿੱਕੇ ਨਿੱਕੇ ਚੀਜ਼ਾਂ ਮੰਨ ਲਓ ਕਿ ਜਿਵੇਂ ਗੁਰਮੁਖੀ ਨੂੰ ਪ੍ਰਮੋਟ ਕੀਤਾ ਸ਼ਾਹਮੁਖੀ ਨੂੰ ਕੀਤਾ ਇਹਦੇ ਡਾਇਲੌਗਸ ਬਹੁਤ ਵਧੀਆ ਲਿਖੇ ਆ ਸੋ ਮੈਨੂੰ ਲੱਗਦਾ ਕਿ ਲੋਕਾਂ ਦਾ ਜਾਣਾ ਤਾਂ ਵੀ ਬੰਦਾ ਵਾ ਕਿਉਂਕਿ ਇਹ ਲੈਹਿੰਦੇ ਤੇ ਚੜ੍ਹਦੇ ਪੰਜਾਬ ਦੀ ਗੱਲ ਆ ਇਹਦੇ ਵਿੱਚ ਰੋਮਾਂਟਿਕ ਸਟੋਰੀ ਬਹੁਤ ਧੇਰ ਪਿੱਛੋਂ ਆ ਰਹੀ ਆ ਮੈਨੂੰ ਲੱਗਦਾ ਪਿਛਲੀ ਵਕਤ ਫਿਲਮਾਂ ਕਾਫੀ ਡਿਫਰੈਂਟ ਆਈਆਂ ਨੇ ਰੋਮਾਂਟਿਕ ਸਟੋਰੀ ਆ ਰਹੀ ਆ ਐਂਡ ਮੋਰਓਵਰ ਇਹਦੇ ਵਿੱਚ ਮੈਸੇਜ ਵੀ ਆ ਸੋ ਲੋਕਾਂ ਨੂੰ ਵੇਖਣਾ ਚਾਹੀਦਾ ਕਿਉਂਕਿ ਇਹਦੇ ਨਾਲ ਪੰਜਾਬੀ ਸਿਨੇਮੇ ਨੂੰ ਹੋਰ ਵਧਾਵਾ ਮਿਲੇਗਾ ਜਿਹਦੇ ਨਾਲ ਸਾਡਾ ਸਿਨੇਮਾ ਹੋਰ ਵੱਡਾ ਹੋਊਗਾ। ਥੈਂਕ ਯੂ ਬਾਈ ਜੀ। ਧੰਨਵਾਦ ਜੀ ਧੰਨਵਾਦ। ਬਹੁਤ ਵਧੀਆ ਲਾਈਕ ਲੱਗਾ ਫਿਲਮ 'ਚ ਕੰਮ ਕਰਕੇ ਵਧੀਆ ਐਕਸਪੀਰੀਅੰਸ ਆ ਰਹੀ ਕਾਸਟ ਬਹੁਤ ਵਧੀਆ ਵਾ ਗੁਰੂਵੀਰ ਰਾਜਵਬਰ ਜੀ ਸਾਡੇ ਲਾਈਕ ਮੇਰਾ ਡ੍ਰੀਮ ਸੀਗਾ ਉਹਨਾਂ ਨਾਲ ਕੰਮ ਕਰਨਾ।